ਝੋਟੀ ਚੁਆਈ ਕਰਾਉਣ ਲੱਗੇ ਜੀ ਆਪਾਂ ਤੇ 16 ਕਿਲੋ ਦੁੱਧ ਪੂਰਾ ਤਿਆਰ ਆ। ਹਰਿਆਣੇ ਝੋਟੀ ਆਈ ਆ ਬਾਈ ਜੀ। ਸੂਆ ਕਿੰਨਾ ਜੀ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਵੇਖੋ ਬੱਚੇ ਨੂੰ ਛੱਡਦਾ ਹਮ ਨੇੜੇ ਹੋਏ ਵਿਖਾ ਦੇ ਮੜਾ ਲਿਓ ਲਿਓ।
ਨਾੜਾਂ ਵੇਲਾ ਸਾਰੀ ਮਨੀਰ ਨਾੜਾਂ ਨਾਲ ਭਰੀ ਹੈ।
ਝੋਟੀ ਵਾਲੇ ਬੰਬ ਪੀਸ ਹੀ ਹੈ ਜੀ। ਤੇ ਬਾਈ ਜੀ, ਕਿਹੜੇ ਇਲਾਕੇ ਲੈ ਕੇ ਆਏ ਫਿਰ?
ਤੇ ਰਾਮਪੁਰੇ ਫੂਲੋਂ।
ਰਾਮਪੁਰ ਜੀ।
ਉਥੋਂ ਲਾਗੋਂ ਲਾਗੋਂ ਲਈ
ਬਸ ਠੀਕ। ਕੱਟਾ ਕੱਟੀ ਜੀ?
ਕੱਟੀਆਂ ਤਿੰਨਾਂ ਮਹੀਆਂ ਮਗਰ, ਪਹਿਲੀਆਂ ਮਗਰ ਕੱਟੀਆਂ ਜੀ।
ਅੱਛਾ, ਕੱਟੀਆਂ ਤੁਸੀਂ। ਠੀਕ ਹੈ। ਟਾਈਮ ਹੋ ਗਿਆ ਜੀ ਹੁਣ 6:28। ਤੇ ਸੁਬਾਹ ਬਾਜੀ ਫਿਰ ਚੁਆਈ ਕਿੰਨੀ ਕੀਤੀ ਆ?
ਸਵੇਰੇ 5 5:30 ਹੋ ਜਾਂਦੇ ਸੰਦੀਪ ਚੋਂਦੇ ਚੋਂਦੇ।
ਠੀਕ ਆ, ਮਤਲਬ ਘੰਟਾ ਕੁ ਵੱਧ ਹੈ ਜੀ।
12 ਵਜੇ ਠੀਕ ਹੈ, ਇਸੇ ਟਾਈਮ ਹੀ ਚੋਈ ਦੀਆਂ। ਨਾ ਨਾ ਸੰਦੀਪ ਜੀ ਘੰਟੇ ਨਾਲ ਵੱਧ ਦੇਣਾ 2 ਕਿਲੋ ਤੇ ਨਾ ਨਾ ਘੱਟ ਦੇਣਾ।
ਹਾਂਜੀ ਹਾਂਜੀ,
ਮੈਂ ਵੀ ਜੇ ਟਾਈਮੋ ਟਾਈਮ ਚੋਈ ਵੱਧ ਦੇਣੀਆਂ ਮਈਆਂ ਦੁੱਧ।
ਬਿਲਕੁਲ।
ਜਦੋਂ ਦੁੱਧ ਡੱਕੀਏ ਨਾ, ਸਭ ਘਟਦਾ ਦੁੱਧ।
ਘਟਦਾ ਦੁੱਧ।
ਹਾਂਜੀ,
ਜਦੋਂ ਡੰਗਰ ਡੱਕੀਏ ਨਾ, ਦੁੱਧ ਘਟਦਾ ਦੁੱਧ।
ਆਹ ਉਹ ਤਾਂ ਘਟਣਾ ਹੀ ਘਟਣਾ ਜੀ ਫਿਰ।
ਬਾਕੀ ਸੰਦੀਪ ਜੀ ਜਿਹਨੇ ਲੈਣੀ ਆਪਣੀ ਤਸੱਲੀ ਕਰਕੇ ਖੜੇ ਸੀ, ਮਿਣ ਕੇ ਖੜੇ, ਆਪਾਂ ਕਿਹੜਾ ਕੋਈ ਆਖਣੇ ਵੀ ਮੰਡੀ 'ਚ ਬੈਠੇ ਆ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਇੱਧਰ ਚੁਆਈ ਕਰਕੇ ਲਵੇ ਕਿ ਨਹੀਂ ਜੀ?
ਹਾਂਜੀ ਹਾਂਜੀ। ਉਹ ਬੂਹਾ ਢੋਦੀ ਲੱਡੂ।
ਮੰਗਾ ਮਾਰ ਕੇ ਵੇਖ ਲੈ ਸ਼ਾਹ
ਹੁਣ ਬਾਈ ਸੂਆ ਸੂਆ ਪੈ ਗਿਆ ਨਾ ਬਾਈ ਜੀ ਇਹਦਾ ਹਨਾ, ਸੂਆ ਪੈ ਗਿਆ ਨਾ ਬਾਈ ਇੱਧਰ।
ਸਾਰੀਆਂ ਦੇ ਮਾਰੋ। ਹਾਂਜੀ, ਸੂਆ ਪੈਂਦਾ ਰਹਿੰਦਾ ਸੰਦੀਪ ਜੀ।
ਮਾਲ ਵਾਧੂ ਮਿਲਦਾ ਹੁਣ।
ਹਾਂਜੀ, ਮਾਲ ਮਿਲਦਾ ਹੀ ਸੰਦੀਪ ਜੀ, ਤੇ ਮਾਲ ਨਾ ਮਿਲਦਾ ਇਹੋ ਜਿਹੇ ਗਰਮੀਆਂ 1.5 1.5 2-2 ਲੱਖ ਦੀਆਂ ਨਹੀਂ ਮਿਲਣੀਆਂ।
ਵੇਖ ਕੇ ਤੇ ਵੇਖ ਲੈ ਧਾਰਾ।
ਹਾਂਜੀ ਹਾਂਜੀ,
ਮਾਰਨੀ ਪਾ ਮਾਰ ਲਓ ਧਾਰਾਂ ਜੇ ਤੁਹਾਡੇ ਸੂਤਰ ਹੈਗੀ।
ਆ ਜਾਓ ਆ ਜਾਓ,
ਹਾਂਜੀ,
ਨਹੀਂ ਨਹੀਂ, ਤੂੰ ਲੱਗ ਥਾਂ ਆਪ ਜਾ ਕੇ ਵੇਖ ਲੈ ਧਾਰਾ ਆਪਣੇ ਹੱਥਾਂ ਨਾਲ।
ਮਾਰ ਲਓ ਜੀ ਕੁਛ ਕਰਨਾ।
ਅਗਲੇ ਨਾਲ ਅਗਲੇ ਚੋਰੀ ਫੇਰ ਕੋਈ ਕਹੂਗਾ।
ਹਾਂਜੀ, ਹੁਣ ਆਪ ਹੀ ਸੰਭਾਲ ਕਰਦੇ ਸਾਰੇ ਪਸ਼ੂ।
ਆ ਵੀ ਬੰਦਾ ਹੈਗਾ ਨਹੀਂ, ਨਾਲੇ ਬੰਦਾ ਲਿਆਉਣਾ ਕੰਮ ਹੀ ਰੱਖਿਆ ਸੰਦੀਪ ਜੀ। ਪੱਠੇ ਆਪਾਂ ਕੁਤਰੇ ਲੈ ਆਉਣੇ ਟੋਕੇ ਤੋਂ, ਸਿਰਫ 20-20 ਕਿਲੋ ਪੱਠੇ ਪਾਈਦੇ ਆ।
ਹਾਂਜੀ ਹਾਂਜੀ, ਠੀਕ ਆ,
ਸ਼ਾਮਾਂ 3-3 4-4 ਕਿਲੋ ਤੂੜੀ ਪਾ ਦੇ, 4-5 ਕਿਲੋ ਵੰਡ ਪਾ ਦੇਣਾ। ਸਿਰਫ ਬੰਦੇ ਵਾਲਾ ਕੰਮ ਹੈਗਾ, ਮੁੰਡੇ ਲੈ ਆਉਂਦੇ ਕੁਤਰੇ ਟੋਕੇ ਤੋਂ ਲੈ ਆਉਣੇ ਆ।
ਬਸ ਠੀਕ ਹੈ। ਹਾਂਜੀ ਹਾਂਜੀ
ਜਦੋਂ ਸਿਆਲ ਡੰਗਰ ਜ਼ਿਆਦੇ ਲਿਆਵਾਂਗੇ ਫਿਰ ਬੰਦਾ ਰੱਖ ਲਾਂਗੇ, ਜੇ ਲੋੜ ਹੋਊ ਤੇ, ਜੇ ਨਾ ਲੋੜ ਹੋਊ ਤੇ ਲੋੜ ਹੀ ਨਹੀਂ, ਐਵੇਂ ਪੰਗੇ ਲੈਣੇ।
ਹਾਂਜੀ, ਆ ਲੋੜ ਹੀ ਲੋੜ ਨਹੀਂ, ਸਹੀ ਗੱਲ, ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ।
ਨਾਲੇ ਬਹੁਤਾ ਭੱਜ ਨਾਸ ਨਾ ਛੱਡੀ ਆ, ਡੰਗਰ ਓਨੇ ਕੁ ਲਿਆਉਣੇ ਜਿੰਨੇ ਕੁ ਆਪਣੇ ਵੇਖ ਜਾਣੇ, ਬਹੁਤੀ ਕਮਾਈ ਵੀ ਲੋਕਾਂ ਦੇ ਘਰੇ ਰਹਿ ਜਾਂਦੀ ਹੈ।
ਆ ਜਿੰਨੇ ਕੁ ਬਾਹਲਾ ਕੰਮ ਲੋਕਾਂ ਤੋਂ ਹੀ ਆ, ਥੋੜਾ ਕੰਮ ਆਦਤ ਤੇ ਠੀਕ ਨਹੀਂ।
ਆਹੋ ਬਸ। ਹਾਂਜੀ ਹਾਂਜੀ।
ਫਰਕ ਤਾਂ ਬਾਈ ਫਿਰ ਹੈਗਾ ਪਸ਼ੂ ਅੰਦਰਲਾ।
ਹਾਂਜੀ, ਫਰਕ ਤੇ ਨਸਲ ਉੱਤੇ ਦਾ ਹੈਗਾ, ਇਹ ਨਹੀਂ ਰੇਟ ਦਾ ਫਰਕ, ਨਸਲ ਦਾ ਫਰਕ ਜੀ। ਅਸੀਂ ਹਰਿਆਣੇ ਚੋਂ ਮੱਝ ਅੱਜ ਤੋਂ 2002 ਚ ਮੈਂ ਲਿਆਂਦੀ, 20 ਕਿਲੋ ਦੁੱਧ ਚੋਂਦਾ, ਉਦੋਂ ਵੀ 1,05,000 ਦੀ ਵੇਚੀ।
ਹਾਂ।
ਉਹ ਵੀ ਸ਼ਰਤ ਕੇ ਬੰਦਾ ਆਂਹਦਾ, ਮੈਂ ਮਾਲੀ ਸਾਡੇ ਬੰਦੇ ਹਰਿਆਣੇ ਦਾ, ਉਹਨੇ ਸਾਡੇ ਪਿੰਡ ਦਾ ਰਵਾ ਹੀ ਬਦਲਤਾ ਸੀ।
ਹਾਂ, ਵੇਖ ਲਓ। ਹਾਂ। 20 ਕਿਲੋ 2002 ਵਿੱਚ ਤੁਸੀਂ ਗੱਲ ਕਰਦੇ ਆ।
ਹਾਂ, 2002 ਚ ਗੱਲ ਕਰਦੇ ਆ। ਜੇ ਉਦੋਂ ਆਪਾਂ ਕੋਈ ਆਪਣੇ ਕੋਲ ਕੋਈ ਐਡੀ ਨੌਲੇਜ ਬਹੁਤੀ ਜੇ ਹੋਣ ਵਾਲੀ ਹੁੰਦੀ, ਸਾਨੂੰ 25 ਕਿਲੋ ਚਵਾ ਦੇਣਾ।
ਕੱਢ ਦੇਣਾ ਸੀ ਬਾਈ ਜੀ, ਕੱਢ ਦੇਣਾ। ਪਰ ਬਾਈ ਜੀ, ਚੰਗੇ ਪਾਸੇ ਰੇਟ ਤਾਂ ਬਾਈ ਜੀ ਲੱਗਣਾ ਹੀ ਆ।
ਲੱਗਣਾ ਹੀ ਲੱਗਣਾ ਜੀ। ਇੱਕ ਗੱਲ ਹੋਰ ਆ। ਹਾਂਜੀ। ਜਿਹੜਾ ਉਧਰ ਮਹੀਂ ਚੋ ਲੈਂਦਾ, ਦੁੱਧ ਵੇਚਦਾ ਨਾ, ਫਿਰ ਉਹਨੂੰ ਮਜ਼ਾ ਨਹੀਂ ਆਉਂਦਾ ਇੱਧਰ ਲੈਣੀਆਂ ਤੇ।
ਬਿਲਕੁਲ, ਬਿਲਕੁਲ ਜੀ, ਸਹੀ ਗੱਲ ਤੁਹਾਡੀ।
ਜਿੰਨੀ ਕੁ ਗਾੜ ਕੱਢਣ ਡਈ ਨਾ, ਇੰਨੀ ਕੁ ਸਾਡੀਆਂ ਮੁੱਕ ਜਾਂਦੀਆਂ। ਅਰੇ ਨਿੱਕਾ ਇੱਥੋਂ ਡਰੀ ਨਾ ਕਰੀ।
ਬਾਈ ਜੀ, ਕਿੰਨਾ ਫਿਰ ਵੰਡ ਖਾ ਜਾਂਦੀ?
ਹਾਂਜੀ।
ਕਿੰਨਾ ਵੰਡ ਪਾ ਦਿੰਦੇ ਫਿਰ?
ਵੰਡ ਸੰਦੀਪ ਜੀ, ਜਿੰਨਾ ਖਾਣਾ ਤੇ ਖਾਂਦੀਆਂ ਨਹੀਂ ਹਲੇ।
ਠੀਕ ਹੈ।
ਆਈਆਂ ਦੂਜਾ ਓਪਰਾ ਪਨ ਜਿਹਾ ਮਨਾਉਣ ਡਈ, ਇੱਕ ਵੰਡ ਦਾ ਫਰਕ ਪੈ ਜਾਂਦਾ, ਇਲਾਕੇ ਦਾ ਥੋੜਾ ਫਰਕ ਪੈ ਜਾਂਦਾ।
ਪਾਣੀ ਬੜਾ ਫਰਕ।
ਤੇ ਇੱਕ ਪਾਣੀ ਦਾ ਤੇ ਇੱਕ ਹੁਣ ਕੀ ਪਤਾ ਕੀ ਪਾਉਂਦੇ, ਕੀ ਨਹੀਂ ਵੰਡ ਪਾਉਂਦੇ, ਵੰਡ ਬੱਲੇ ਹੈਗਾ। ਜੇ ਵੰਡ ਮੈਂ ਪੂਰਾ ਜਿੰਨਾ ਮੈਂ ਨਾ ਖਾਂਦੀ, ਪੱਠੇ ਖਾਂਦੀ, ਤੇ ਫਿਰ ਮੈਂ 18 ਕਿਲੋ ਦੁੱਧ ਚੋਂਦਾ। ਇਹ ਵੀ ਗੱਲ ਮੈਂ ਨਾਲ ਆਨਾ।
ਪਾਣੀ ਬੜਾ ਫਰਕ ਪੈ ਜਾਂਦਾ ਜੀ।
ਪੈ ਜਾਂਦਾ ਜੀ, ਪੈ ਜਾਂਦਾ।
ਜਦੋਂ ਕੋਈ ਟਕਾ ਕਰ ਜਾਂਦੀਆਂ ਆਪਣੇ ਉਧਰੋਂ ਆਂਦੀ ਤੇ।
ਹਾਂਜੀ, ਹਾਂਜੀ।
ਵੱਧ ਜਾਂਦੀਆਂ।
ਹਾਂਜੀ, ਹਾਂ।
ਕੋਈ ਕੋਈ ਮਹਿੰ ਦੇ ਛੱਡਦੀ ਜਦੋਂ ਪਾਣੀ ਆਇਆ।
ਉਹਨੇ ਝੋਟੀ ਨੇ ਰਾਜੀ ਨੇ ਛੱਡਿਆ, ਚਾਰ ਖਾਂਦੀ ਆਈ।
ਹਾਂਜੀ, ਹਾਂਜੀ।
ਤੇ ਹੁਣ ਕੱਲ ਦੇ ਪਰਸੋਂ ਦੇ ਪੱਠੇ ਖਾਣ ਡਈ, ਵੰਡ ਖਾਣ ਡਈ।
ਜਿਹੜਾ ਲੱਗ ਜਾਂਦਾ।
ਨਹੀਂ ਤਾਂ ਖਾਧਾ ਹੀ ਨਹੀਂ।
ਕਈ ਵਾਰ ਨਹੀਂ ਲੱਗਦਾ ਕੋਈ।
ਫਰਕ ਪੈਂਦਾ ਜੀ, ਪੂਰਾ ਪੈਂਦਾ।
ਇੱਕ ਹੋਰ ਵੀ ਹੁੰਦਾ ਸੰਦੀਪ, ਕਿਸੇ ਵੇਲੇ ਖੁੱਲੀਆਂ ਖੱਲੀਆਂ ਛੱਡਦੇ ਕਈ ਬੰਦੇ, ਉਹ ਝੋਟੀ ਖੁੱਲੀ ਛੱਡੀ ਜਾਣਾ।
ਅਗਲੇ ਛੱਪੜ ਛੁੱਪੜ ਲੈ ਕੇ ਜਾਂਦੇ ਨੇ ਜੀ ਉਹ।
ਹਾਂਜੀ, ਹਾਂਜੀ।
ਸ਼ਾਮ ਨੂੰ ਜਾਣਾ ਹੀ ਜਾਣੀਆਂ ਮਹੀਆਂ ਬਾਈ ਜੀ ਉਹਨਾਂ ਦੀ।
ਨਹੀਂ, ਇਹਨੂੰ ਪਿੰਡ ਦਿੱਤੀ ਪੰਜਾਬੇ ਦੇ ਮੁੰਡੇ ਨੂੰ ਮੈਂ ਸਰਪੰਚ ਕੇ।
ਆਪ ਕਹਿ ਕੇ ਘਰ ਜਾ ਕੇ ਦਿੱਤੀ ਹੈ ਪਿਛਲੇ ਮਹੀਨੇ। ਮੈਂ ਆਈ ਨਹਿਰ ਕੰਢੇ, ਮੈਂ ਜਾਂਦੀ ਝੋਟੀ ਗਜਾਂ ਦੇ ਗਾਈ ਨਹੀਂ ਦੁੱਧ 15-16 ਕਿਲੋ, ਇਹ ਕੋਈ ਆਲੇ ਦੁਆਲੇ ਨਹੀਂ ਆਉਂਦੀ।
ਹਾਂਜੀ।
ਸਾਡੇ ਕੋਲ ਆ ਕੇ 11-12 ਕਿਲੋਆਂ ਦੇ ਉਹਨੇ ਖੜੀ ਜਦੋਂ ਉਹ 15, 16, 17 ਦੇ ਆ, ਉਹਨਾਂ ਦੇ ਬਣਿਆ ਉਹ ਹੌਦ ਬੜਾ ਤਗੜਾ। ਉਹ ਸਵੇਰੇ ਮਹੀਆਂ 10, 9 ਵਜੇ ਚਵਾ ਕੇ ਕੱਢਦੇ 3 ਵਜੇ।
ਬਿਲਕੁਲ।
ਇਹੋ ਜਿਹੀ ਜੋ ਲੱਭਦੀ, ਇਸੇ ਕੰਮ ਤੋਂ ਆਈ।
ਬਿਲਕੁਲ।
ਹੁਣ ਸੰਦੀਪ, ਆਪਾਂ ਪਿਛਲੀ ਵੀਡੀਓ 'ਚ ਵੇਚੀਆਂ ਹੀ ਮਈਆਂ।
ਹਾਂਜੀ।
ਪਾਈਆਂ ਸੀ।
ਹਾਂਜੀ, ਹਾਂਜੀ।
ਇੱਕ ਵੱਡੀ ਝੋਟੀ 17 ਕਿਲੋ ਦੁੱਧ ਦੇਣ ਡਈ ਆ।
ਅੱਛਾ।
ਤੇ ਦੂਜੀ ਨੀਲੀ ਰਾਵੀ ਝੋਟੀ 13 ਕਿਲੋ ਦੁੱਧ ਆ।
ਲੈ ਦੱਸ।
ਦਿੱਤੀਆਂ ਵਾ ਲਾਗੇ, ਦੂਰ ਥੋੜੀ ਦਿੱਤੀਆਂ।
ਉਹ ਹੋਰ
ਬਾਈ ਜੀ, ਸਭ ਪਤਾ ਸਾਰਿਆਂ ਨੂੰ ਦੁੱਧ ਕਿੰਨੇ ਮੈਂ ਨੇ ਕੱਢਣਾ, ਕਿੰਨੇ ਨਹੀਂ ਪਤਾ।
ਹੋਰ ਕਿਤੇ ਕਰ ਜਾਈਏ ਨਹੀਂ ਖੁਸ਼ੀ ਵੀ 8 ਕਿਲੋ ਦੀ ਵੀ ਨਾ ਦਿੰਦੀ।
ਹਾਂਜੀ, ਹਾਂ।
ਖਤਮ ਹੀ ਹੁੰਦੀ ਜਾਣਾ ਸੀ।
ਸੰਦੀਪ ਜੀ, ਉਹ ਝੋਟੀਆਂ 3 ਦਿਨ ਹੁਣ ਪੱਠੇ ਨਹੀਂ ਖਾਧੇ, ਨਾ ਵੰਡ ਖਾਧਾ।
ਹਾਂਜੀ।
ਹੁਣ ਖਾਣ ਡਈ ਆ ਤੇ ਇੱਧਰਲੀ ਹੁੰਦੀ ਤੇ ਸ਼ਾਇਦ ਦੁੱਧੋਂ ਭੱਜ ਜਾਂਦੀ।
ਦੁੱਧੋਂ ਭੱਜ ਜਾਂਦੀ।
ਆਹ।
ਬਿਲਕੁਲ ਜੀ।
ਚੰਗੀ ਹੈ, ਚੇਂਜ ਕਰਦੇ ਆ, ਰੁਪਈਏ ਬਣਾਉਂਦੇ ਆ, ਸਾਡੇ ਇੱਧਰ ਆਣ ਕੇ ਮਹਿੰ ਚੰਗੀ ਆਉਂਦੀ, ਗਾਲ ਦਿੰਦੇ ਆ।
ਬਿਲਕੁਲ ਜੀ, ਬਿਲਕੁਲ। ਸੇਵਾ ਨਹੀਂ ਨਾ ਹੁੰਦੀ ਭਾਜੀ।
ਕੋਈ ਕੋਈ ਘਰ ਮਹੀਂ ਡੇਅਰੀਆਂ 'ਚ ਵੜ ਜਾਂਦੀ ਆ।
ਸੇਵਾ ਨਹੀਂ ਨਾ ਢੰਗ ਨਾਲ ਹੁੰਦੀ।
ਵੰਡ ਦੀ ਗੱਲ ਨਹੀਂ ਭਾ, ਵੰਡ ਸਾਰੀ ਇੱਕੋ ਜਿਹੀਆਂ ਖਾਣ ਡਈਆਂ ਜੀ।
ਵੰਡ ਦੀ ਗੱਲ ਨਹੀਂ, ਬਾਹਰ ਕੱਚਾ ਵੀ ਜਾਈਦਾ ਮਾੜਾ ਮੋਟਾ।
ਆ ਨਸਲ ਦਾ ਫਰਕ ਪੈਂਦਾ ਭਾ, ਸਾਰੇ ਇੱਕੋ ਜਿਹੇ ਖਾਣ ਡਈਆਂ।
ਨਾ, ਨਾ, ਨਾ।
ਦੇਸੀ ਲਿਆ ਕੇ ਪਾ ਲਓ ਨਾਲ।
ਬਿਲਕੁਲ ਜੀ, ਬਿਲਕੁਲ।
ਆ 2-3 ਕਿਲੋ ਵੰਡ ਖਾਣ ਡਈ ਸਿਰਫ।
ਲੈ, ਇਹ ਜਿਹੜੇ ਝੋਟੀ ਦੇ ਗੋਡਿਆਂ ਦੇ ਵਾਲ ਆ।
ਬਾਲਟੀ ਰੱਖਤੀ ਫਿਰ।
ਇੱਥੇ ਸਾਲ ਨੂੰ ਸੋਨੇ ਹੋਏ ਨੇ।
ਸੰਦੀਪ ਜੀ, ਆਹ ਦੁੱਧ ਵੇਖ ਲਓ, ਥੱਲੇ ਕਿਲੋ 1.5 ਕਿਲੋ ਥੱਲੇ ਜੇ ਬੱਚੇ।
ਬੱਚੇ, ਬੱਚੇ।
ਮੈਂ ਭਰ ਗਈ ਬਾਲਟੀ ਛੱਡੀ ਕੇ ਖੜਾ ਆ, 10 ਕਿਲੋ ਵਾਲੀ ਬਾਲਟੀ ਭਰਦੀ ਆ।
ਹਾਂ।
ਇਹਦੇ ਵਿੱਚ ਝਿੱਗ ਕੋਈ ਲਾ ਲੇ।
ਹਾਂਜੀ।
8 ਕਿਲੋ ਦੁੱਧ ਮਿਣ ਕੇ ਦੇਵਾਂਗੇ, ਡੰਗ ਦਾ ਜਾਂ ਮਰਜ਼ੀ ਬਣੇ, ਤਸੱਲੀ ਕਰੇ ਫੁੱਲ।
ਚਲੋ, ਦੇਖ ਲਓ ਭਾਈ, ਬਾਕੀ ਆ ਇੱਥੇ ਜਿਹਨੇ ਵੀ ਲੈਣੀ ਆ ਨਾ, ਤਸੱਲੀ ਕਰੋ ਆ ਕੇ, ਨਹੀਂ ਜੀ?
ਫੁੱਲ, ਫੁੱਲ।
ਬਿਲਕੁਲ ਜੀ। ਬਸ ਠੀਕ ਹੈ। ਚਲੋ ਬਾਈ ਜੀ, ਬੋਲ ਦਿਓ ਫਿਰ ਨੰਬਰ ਆਪਣਾ।
ਫੋਨ ਨੰਬਰ 9871830138 81462-90313।
ਠੀਕ ਹੈ। ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।
ਠੀਕ ਆ ਜੀ।